ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਬਣਾਉਣੇਗੇ ਵਲੌਗ। ਵਲੌਗ ਨੂੰ ਐਂਡ ਤੱਕ ਜਰੂਰ ਦੇਖਿਓ। ਵਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜਰੂਰ ਕਰੋ। ਤੇ ਚਲੋ ਜੀ, ਆਪਾਂ ਕਰਦੇ ਮੱਝਾਂ ਦਾ ਕੰਮ ਸ਼ਾਮ ਦਾ। ਤੇ ਪਹਿਲਾਂ ਆਪਾਂ ਵਾਗੇ ਤੇ ਸੁਨਾਮ। ਮੀਂਹ ਨੇ ਬਹੁਤ ਮੌਸਮ ਖਰਾਬ ਹੋਇਆ ਪਿਆ ਗਾ, ਮੀਂਹ ਨੇ ਬਹੁਤ ਬੁਰਾ ਹਾਲ ਕਰ ਰੱਖਿਆ। ਕੋਠੇ ਸਾਡੇ ਅੱਜ ਫੇਰ ਚੋਣ ਲੱਗ ਗਏ। ਅਜੇ ਤਾਂ ਸਾਡੇ ਪਹਿਲਾਂ ਵਾਲੇ ਨਹੀਂ ਸੁੱਕੇ ਤੇ ਤੁਹਾਨੂੰ ਦਿਖਾਉਣੇ ਆਗੇ। ਇੱਧਰ ਪੱਖਾ ਲਾ ਰੱਖਿਆ ਗਾ ਹੁਣ। ਸਾਰੇ ਗਿੱਲੇ ਹੋਏ ਪਏ ਨੇ ਸਿੱਗ ਸਿੱਗ। ਫਰਸ਼ ਸੁੱਕਦਾ ਹੀ ਨਹੀਂ ਹੈਗਾ। ਮਾੜਾ ਜਿਹਾ ਹੁਣ ਸੁੱਕਿਆ ਤੀ ਦੋ ਦਿਨਾਂ ਚ, ਕੱਪੜਾ ਲੀੜਾ ਆਪਾਂ ਨੇ ਧੋਤਾ ਸਾਰਾ, ਧੁੱਪ ਲਵਾ ਤੀ। ਅੱਜ ਫੇਰ ਰੱਬ ਨੇ ਮੌਸਮ ਸਾਰਾ ਖਰਾਬ ਕਰ ਰੱਖਿਆ ਨੇ। ਚਲੋ ਜੀ, ਇੱਕ ਭੈਣ ਨੇ ਹਨਾ ਕਮੈਂਟ ਕੀਤਾ ਸੀ ਵੀ ਜਾਕਟ ਬੁਣਨੀ, ਮੈਂ ਤੁਹਾਨੂੰ ਜਾਕਟ ਦਿਖਾਉਣੀ, ਹਜੇ ਬੁਣੀ ਨਹੀਂ ਗਈ ਮੈਥੋਂ। ਕੁਛ ਮੀਂਹ ਕਰਕੇ ਕੰਮ ਵੱਧ ਜੀ, ਕੁਛ ਬੁਖਾਰ ਜੇ ਵਾਂਗੂ ਹੋਇਆ ਰਹਿੰਦਾ ਸੀ, ਬਸ ਅੱਜ ਦਵਾਈ ਲੈ ਕੇ ਆਈ ਹਾਂ। ਇੰਨੀ ਕੁ ਬਣੀ ਹੈ ਜੀ ਹਜੇ ਤਾਂ। ਤੁਸੀਂ ਬੁਣਤੀ ਦੇਖ ਸਕਦੇ ਹੋਗੇ ਆਪਣੇ ਇੰਨੀ ਕੁ ਜਾਕਟ ਬਣੀ ਆ। ਕਲਰ ਵੀ ਬਹੁਤ ਸੋਹਣਾ ਲੱਗਦਾ ਜੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਮੱਝਾਂ ਦਾ ਕੰਮ। ਆਪਾਂ ਜਾਂਦੇ ਹਾਂ ਮੱਝਾਂ ਕਣੀ। ਚਲੋ ਜੀ, ਆਪਾਂ ਗੋਹਾ ਸਿੱਟ ਦਿਆਂਗੇ, ਮੱਝਾਂ ਦਾ ਕਰਦੇ ਹਾਂ ਕੰਮ। ਦੁਬਾਰੇ ਫਿਰ ਮੀਂਹ ਦਾ ਨਹੀਂ ਪਤਾ ਹੈਗਾ ਵੀ। ਗੋਹਾ ਸਿੱਟਣ ਵਾਲਾ ਪਿਆ ਗਾ ਅੱਜ ਆਪਣਾ ਹਜੇ। ਖੜ ਜੋ।
ਹੁਣ ਵਧੇ ਇਹਦੇ ਚੱਕਰ ਜੇ।
ਹੋਰ ਸੁਮੀਤ ਕਹਿੰਦਾ, ਜਦੋਂ ਕਹਿੰਦਾ ਉਹ ਲੰਘ ਗਈ ਗਰਮੀ, ਕਹਿੰਦਾ ਹੁਣ ਪੱਖਾ ਬਣਾ ਲਿਆ, ਹੁਣ ਫਿਰ ਲਗਵਾ ਤੇ ਹਵਾ ਆਉਣ ਲੱਗ ਗਈ ਵਧੀਆ। ਹਾਂ, ਦੇਖ ਲੈ, ਹਟ ਕੇ ਮੈਨੂੰ ਤਾਂ ਲੱਗਦਾ। ਆਹ ਪੱਖਾ ਦੇਖ, ਮੈਨੂੰ ਐ ਲੱਗਿਆ ਵੀ ਜਿਵੇਂ ਧੂੰਆਂ ਜਿਹਾ ਮਾਰਦਾ ਤੇ ਵੀ ਮੱਚ ਮੁੱਚ ਗਿਆ ਹੁੰਦਾ ਦੁਬਾਰੇ। ਉਹ ਬੰਦ ਕਰਤਾ ਤੀ। ਹੈਂ? ਚੱਲਦਾ ਨਹੀਂ ਪੱਖਾ। ਕੱਲ੍ਹ ਆਹ ਪਹਿਲਾਂ ਮੱਚ ਗਿਆ ਤੀ, ਹੁਣ ਦੁਬਾਰੇ ਬਣਾ ਕੇ ਕੱਲ੍ਹ ਲਵਾਇਆ ਗਾ, ਅੱਜ ਫਿਰ ਮੱਚ ਗਿਆ, ਚੱਲਦਾ ਨਹੀਂ। ਇਹ ਧੂੰਆਂ ਉਹ ਕਰਦਾ ਤੀ, ਤਾਂਹੀਓ ਫਿਰ ਮੈਂ ਬੰਦ ਕਰਤਾ। ਮੈਂ ਕਿਹਾ ਧੂੰਆਂ ਜਿਹਾ ਮਾਰੀ ਜਾਂਦਾ ਗਾ, ਫਿਰ ਮੈਂ ਬੰਦ ਕਰਤਾ। ਲੱਕੀ ਕਿਵੇਂ ਚੀਕੀ ਜਾਂਦਾ ਗਾ। ਕੁਛ ਆਹ ਮੀਂਹ ਨੇ ਕਣੀਆਂ ਕਰਕੇ ਆਹ ਜੇ ਤਾਂ ਸੜਕ ਜ਼ੋਰ ਨਾ ਪੈ ਜੇ, ਫਿਰ ਤਾਂ ਕੋਠੇ 'ਚ ਆਉਂਦੇ ਨਹੀਂ ਹੈਗੇ। ਤੇ ਆਹ ਕਿਣ ਮਿਣ ਕਣੀ ਨਾਲ ਜੀ ਕੋਠੇ 'ਚ ਆਈ ਜਾਂਦੇ ਨੇ, ਮਤਲਬ ਉਹ 'ਚ ਪਾਣੀ ਪੂਣੀ ਪੈ ਗਿਆ ਪੱਖੇ 'ਚ। ਤੇ ਚਲੋ ਜੀ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕੀ ਕਰਦੇ? ਲੱਕੀ ਮਗਰ ਮਗਰ ਫਿਰਦਾ, ਇਹਨੂੰ ਐ ਵੀ ਇਹਦੇ ਲਈ ਕੁਛ ਖਾਣ ਨੂੰ ਆਗਾ। ਜਦੋਂ ਅਸੀਂ ਸੁਨਾਮ ਜਾ ਕੇ ਆਏ ਆ, ਭੱਜ ਭੱਜ ਆਉਂਦਾ ਗਾ ਵੀ ਮੈਨੂੰ ਖਾਣ ਨੂੰ ਕੋਈ ਚੀਜ਼ ਲਿਆਏ ਨੇ, ਵੀ ਮੈਨੂੰ ਛੇਤੀ ਪਾ ਦੇਣ। ਹਨਾ ਲੱਕੀ? ਹਨਾ? ਫਿਰ ਭੱਜ ਭੱਜ ਜਾਊਗਾ, ਐਂ ਚਿੰਬੜੂਗਾ, ਟਾਂਗੀਆਂ ਲਾਊਗਾ ਵੀ ਮੈਨੂੰ ਛੇਤੀ ਚੀਜ਼ ਪਾ ਦੇਣ।
ਤੇ ਚਲੋ ਜੀ, ਅੱਜ ਆਪਾਂ ਭੈਣਾਂ ਨਾਲ ਗੱਲ ਕਰਦੇ ਸੀ ਵੀ ਹੈ ਨਾ, ਅੱਜ ਕੱਲ੍ਹ ਨਰਮ ਬੰਦੇ ਦਾ ਕੋਈ ਟਾਈਮ ਨਹੀਂ ਹੈਗਾ ਤੇ ਹੁਸ਼ਿਆਰ ਦਾ ਟਾਈਮ ਆ। ਨਰਮ ਬੰਦੇ ਨੂੰ ਤਾਂ ਅੱਜ ਕੱਲ੍ਹ ਊਈਂ ਸਮਝਦੇ ਨੇ ਲੋਕ, ਤੇ ਆਪਾਂ ਕਿਸੇ ਦਾ ਕਿੰਨਾ ਹੀ ਕਰ ਲਓ, ਮੂਤ ਦੀ ਚੂਲੀ ਮਿੰਟਾਂ 'ਚ ਹੀ ਪਾ ਦਿੰਦੇ ਨੇ। ਤੇ ਅੱਜ ਕੱਲ੍ਹ ਕਿਸੇ ਦੇ ਘਰੇ ਜਾਣ ਦਾ ਟਾਈਮ ਨਹੀਂ, ਕਿਸੇ ਲਵੇ ਦੁੱਖ ਸੁੱਖ ਕਰਨ ਦਾ ਟਾਈਮ ਨਹੀਂ ਹੈਗਾ। ਤੇ ਜੇ ਆਪਾਂ ਕਿਸੇ ਲਵੇ ਦੁੱਖ ਸੁੱਖ ਵੀ ਕਰਦੇ ਹਾਂ ਤਾਂ ਵੀ ਅਗਲਾ ਮਖੌਲ ਉਡਾਉਂਦਾ ਗਾ ਹੈ ਨਾ ਆਪਣੀਆਂ ਗੱਲਾਂ ਦਾ। ਤੇ ਨਰਮ ਦਾ ਅੱਜ ਕੱਲ੍ਹ ਟਾਈਮ ਹੈ ਹੀ ਨਹੀਂ। ਉਹ ਲਿਫਾਫਾ ਜਿਹਾ ਕਾਹਦੇ ਵਾਲਾ ਪਿਆ ਗਾ? ਉਹ ਲਿਫਾਫਾ ਜਿਹਾ ਲੱਕੀ ਚੱਕ ਕੇ ਲਿਆ ਕਿਤੋਂ। ਅੱਜ ਫੀਡ ਦੀ ਬੋਰੀ ਫੇਰ ਨਹੀਂ ਲਿਆਂਦੀ ਹੈਗੀ, ਕਾਏ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ। ਖਾਲੀ ਆ ਫੀਡ ਦੀ ਬੋਰੀ, ਅੱਜ ਫੇਰ ਨਹੀਂ ਲਿਆਂਦੀ। ਛੁੱਟੀਆਂ ਕਰਤੀਆਂ। ਹਾਂ, ਮੈਸੇਜ ਆ ਗਿਆ ਤੇਰਾ ਉਹਦਾ ਤਾਂ ਛੁੱਟੀਆਂ ਦਾ। ਅਸ਼ਮੀਤ ਨੂੰ ਹੋ ਗਈਆਂ ਜੀ ਛੁੱਟੀਆਂ ਦੁਬਾਰੇ ਫੇਰ। ਪੀਤੀ ਦਾ ਹਜੇ ਕੋਈ ਮੈਸੇਜ ਨਹੀਂ ਆਇਆ ਹੈਗਾ, ਉਹਨੂੰ ਕੀਤਾ ਨਹੀਂ ਹੈਗਾ। ਦੇਖਦੇ ਆਂਗੇ, ਪੀਤੀ ਨੂੰ ਬੱਸਾਂ ਨਹੀਂ ਚੱਲਦੀਆਂ ਹੈਗੀਆਂ, ਜੱਸੜ ਵਾਲੀ ਵਗ ਜੂਗੀ ਉੱਥੇ।
ਕਿੰਨੇ ਦੀ ਦਾ ਕਰਤੀਆਂ?
ਹੈਂ?
ਕਿੰਨੇ ਦੀ ਤੱਕ?
3 ਤੱਕ, 4 ਤਰੀਕ ਨੂੰ ਲੱਗੂਗਾ। ਹਜੇ ਤਾਂ 3 ਤੱਕ ਹੀ ਕੀਤੀਆਂ ਨੇ, 4 ਤਰੀਕ ਨੂੰ ਲੱਗੂਗਾ। ਆ ਗਿਆ ਤੇਰੇ ਮੋਬਾਈਲ 'ਤੇ ਵੀ? ਮੇਰੇ ਵਾਲੇ 'ਤੇ ਤਾਂ ਆਇਆ ਹੋਇਆਗਾ, ਆਇਆ ਤਾਂ ਹੋਇਆ, ਗਰੁੱਪ 'ਚ ਭੇਜਿਆ ਹੋਇਆਗਾ। 3 ਤੱਕ ਨੇ, 4 ਨੂੰ ਲੱਗੂਗਾ। 4 ਤਰੀਕ ਨੂੰ ਸਕੂਲ ਲੱਗਣਗੇ ਦੁਬਾਰੇ ਫੇਰ। ਛੁੱਟੀਆਂ ਕਰਤੀਆਂ। ਪਾਣੀ, ਮੀਂਹ ਬਹੁਤ ਜ਼ਿਆਦਾ ਪਈ ਜਾਂਦੇ ਨੇ, ਪਾਣੀ ਬਹੁਤ ਜ਼ਿਆਦਾ ਆ ਰਿਹਾ ਗਾ, ਬਹੁਤ ਬੁਰਾ ਹਾਲ ਹੋਇਆ ਪਿਆ ਗਾ ਪਾਣੀ ਨਾਲ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਆਪਾਂ ਬਣਾਏ ਜੀ ਫੇਸਬੁੱਕ 'ਤੇ ਪੇਜ, ਤੁਸੀਂ ਉਹਨੂੰ ਵੀ ਜਾ ਕੇ ਫੋਲੋ ਕਰੋ। ਤੇ ਉਹ ਪੇਜ ਦਾ ਨਾਮ ਹੈਗਾ ਜੀ ਬੇਅੰਤ ਕੌਰ ਜਵੰਦਾ, ਬੇਅੰਤ ਕੌਰ ਜਵੰਦਾ ਪੇਜ ਆ ਜੀ। ਜ਼ਰੂਰ ਜਾ ਕੇ ਫੇਸਬੁੱਕ 'ਤੇ ਉਹਨੂੰ ਫੋਲੋ ਕਰੋ। ਆਪਾਂ ਸੋਹਣੇ ਸੋਹਣੇ ਉਹ 'ਤੇ ਵੀ ਬਲੌਗ ਪਾਇਆ ਕਰਾਂਗੇ ਤੇ ਆਪਾਂ ਵੀਡੀਓ ਵੀ ਆਪਣੀ ਥੋੜ੍ਹੀ ਜਿਹੀ ਪਾਈਆਂ ਹੋਈਆਂ ਨੇ, ਬਲੌਗ ਹਜੇ ਆਪਾਂ ਨੇ ਨਹੀਂ ਪਾਇਆ ਉਹਦੇ ਉੱਤੇ ਕੋਈ, ਤੇ ਆਪਾਂ ਬਲੌਗ ਵੀ ਪਾਇਆ ਕਰਾਂਗੇ ਤੇ ਆਪਾਂ ਵੀਡੀਓ ਵੀ ਪਾਉਣੇ। ਜ਼ਰੂਰ ਜਾ ਕੇ ਉਹਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਜ਼ਰੂਰ ਕਰੋ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।